ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਿਲਾਈ ਦੀਆਂ ਕਲਾਸਾਂ। ਤੇ ਸਿਲਾਈ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਜ਼ਰੂਰਤ ਹੁੰਦੀ ਹੈ ਟੇਲਰ ਟੇਪ, ਯਾਨੀ ਕਿ ਇੰਚੀ ਟੇਪ ਦੀ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਕੱਪੜੇ ਦੀ, ਜਿੱਦਾਂ ਕੋਈ ਵੀ ਕੱਪੜਾ ਸੀਣਾ, ਉਹਦਾ ਨਾਪ ਲੈਣਾ ਹੁੰਦਾ ਆ, ਤੇ ਨਾਪ ਲੈਣ ਲਈ ਸਾਨੂੰ ਇੰਚੀ ਟੇਪ ਚਾਹੀਦਾ ਆ। ਤੇ ਇੰਚੀ ਟੇਪ ਦੇ ਵਿੱਚ ਕਈ ਵਾਰੀ ਸਾਨੂੰ ਜਿਹੜੇ ਵੱਡੇ ਵੱਡੇ ਅੱਖਰ ਆ, ਉਹ ਤਾਂ ਜਿਹੜੇ ਜਿੱਦਾਂ ਇੰਚ ਲਿਖੇ ਆ, ਉਹ ਤਾਂ ਸਾਨੂੰ ਪਤਾ ਹੁੰਦੇ ਆ ਕਿ ਇੱਥੋਂ ਤੱਕ 1 ਇੰਚ, 2 ਇੰਚ, 3 ਇੰਚ ਆ। ਪਰ ਇਹਦੇ ਵਿੱਚ ਜਿਹੜੇ ਆ ਲਾਈਨਾਂ ਵੱਜੀਆਂ ਆ, ਇਹਨਾਂ ਦਾ ਸਾਨੂੰ ਜਿੱਦਾਂ ਸਾਢੇ, ਸਵਾ, ਪੌਣਾ ਕਿੱਥੇ ਆਉਂਦਾ, ਉਹ ਕਈ ਵਾਰੀ ਸਮਝ ਨਹੀਂ ਲੱਗਦੀ। ਸੋ ਅੱਜ ਤੁਹਾਨੂੰ ਅਸੀਂ ਇਹੀ ਦੱਸਾਂਗੇ ਕਿ ਜਿੱਦਾਂ ਪੌਣਾ, ਸਵਾ, ਡੇਢ ਕਿੱਥੇ ਆਉਂਦਾ ਆ। ਠੀਕ ਹੈ ਜੀ। ਜਿੱਦਾਂ ਮੰਨ ਲਓ ਕਿ ਅਸੀਂ ਕੁਛ ਵੀ ਨਾਪਿਆ ਆ, ਉਹਦਾ ਉਹ ਹੋ ਗਿਆ 12.5, ਤੇ 12.5 ਕਿੱਥੇ ਆਊਗਾ? 12 ਤੇ 13 ਦੇ ਵਿੱਚ ਇੱਕ ਆ ਵੱਡੀ ਲਾਈਨ ਹੁੰਦੀ ਆ, ਉੱਥੇ ਤੱਕ ਆ ਗਿਆ 12.5। ਠੀਕ ਹੈ ਜੀ। ਤੇ ਜੇ ਸਾਨੂੰ 12.25 ਚਾਹੀਦਾ ਆ, ਤੇ ਉਹਦੇ ਲਈ ਕੀ ਆ, 12 ਤੋਂ ਬਾਅਦ ਇੱਕ ਛੋਟੀ ਲਾਈਨ ਆ ਤੇ ਉਸ ਤੋਂ ਬਾਅਦ ਇੱਕ ਥੋੜ੍ਹੀ ਜਿਹੀ ਵੱਡੀ ਲਾਈਨ ਆ। ਠੀਕ ਹੈ ਜੀ, ਉੱਥੇ ਤੱਕ ਹੋ ਗਿਆ 12.25। ਉਸ ਤੋਂ ਬਾਅਦ ਇੱਕ ਫੇਰ ਛੋਟੀ ਲਾਈਨ ਆ ਤੇ ਉਸ ਤੋਂ ਬਾਅਦ ਇੱਕ ਥੋੜ੍ਹੀ ਆਹ ਲਾਈਨ ਨਾਲ ਥੋੜ੍ਹੀ ਜਿਹੀ ਹੋਰ ਵੱਡੀ ਲਾਈਨ ਆ। ਠੀਕ ਹੈ ਜੀ, ਇੱਥੇ ਹੋ ਗਏ ਸਾਡੇ 12.5। ਤੇ ਉਸ ਤੋਂ ਬਾਅਦ ਇੱਕ ਫੇਰ ਛੋਟੀ ਲਾਈਨ ਆ ਤੇ ਇੱਕ ਫੇਰ ਥੋੜ੍ਹੀ ਜਿਹੀ ਵੱਡੀ ਲਾਈਨ ਆ, ਉਹ ਹੋ ਗਿਆ 2.75। ਠੀਕ ਹੈ ਜੀ, ਅੱਗੇ ਆ ਗਿਆ 13। ਤੇ ਕਈ ਵਾਰੀ ਹੁੰਦਾ ਆ ਕਿ ਆਪਾਂ 12.5 ਨਾਪ ਲਿਆ, ਪਰ ਸਾਨੂੰ ਉਹਦਾ ਅੱਧ ਨਹੀਂ ਸਮਝ ਲੱਗਦੀ ਵੀ ਅੱਧ ਕਿੱਥੇ ਆਉਣਾ, ਕਿੰਨਾ ਆਉਣਾ ਆ। ਤਾਂ ਚਲੋ ਕਈਆਂ ਨੂੰ ਤਾਂ ਪਤਾ ਹੀ ਹੁੰਦਾ ਕਿ 12.5 ਦਾ ਅੱਧ 6.25 ਆਊਗਾ, ਪਰ ਸਾਨੂੰ ਇੰਚੀ ਟੇਪ ਤੇ ਪਤਾ ਨਹੀਂ ਲੱਗਦਾ ਕਿ ਕਿੱਥੇ ਆ 6.25। ਠੀਕ ਹੈ ਜੀ, ਉਹ ਕਿੱਦਾਂ ਅਸੀਂ ਕਰ ਸਕਦੇ ਹਾਂ? ਜੇ ਤਾਂ ਸਾਨੂੰ ਵੈਸੇ ਹੀ ਪਤਾ ਹੈ ਕਿ 6.25 ਆਊਗਾ, ਤੇ ਅਸੀਂ 6.25 ਕਿੱਥੇ ਆ? 6 ਆ, ਆਹ ਹੋ ਗਿਆ 6 ਜੀ। ਇਸ ਤੋਂ ਬਾਅਦ ਇੱਕ ਆ ਛੋਟੀ ਲਾਈਨ ਆ ਤੇ ਉਸ ਤੋਂ ਬਾਅਦ ਵੱਡੀ ਲਾਈਨ ਆ, ਮਤਲਬ ਕਿ ਇੱਥੋਂ ਲੈ ਕੇ ਆਹ ਵੱਡੀ ਲਾਈਨ ਤੱਕ ਅੱਧਾ ਇੰਚ ਹੋ ਜਾਂਦਾ ਹੈ ਜੀ। ਤੇ ਉਹਦਾ ਵੀ ਅੱਧਾ ਜਿਹੜਾ ਆ, ਮਤਲਬ ਕਿ 1/4, ਉਹ ਹੈਗਾ ਆ, ਆਹ 6 ਤੋਂ ਬਾਅਦ ਇੱਕ ਛੋਟੀ ਲਾਈਨ ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਵੱਡੀ ਲਾਈਨ ਆ, ਉੱਥੇ ਤੱਕ ਹੋ ਜਾਣਾ 6.25। ਠੀਕ ਆ ਜੀ। ਜੇ ਸਾਨੂੰ ਇੱਦਾਂ ਵੀ ਨਹੀਂ ਪਤਾ ਲੱਗਦਾ ਤੇ ਅਸੀਂ ਕਿੱਦਾਂ ਦੇਖ ਸਕਦੇ ਹਾਂ? ਅਸੀਂ 12.5 ਜਿੱਥੇ ਹੋਏ ਆ, 12.5 ਇੱਥੇ ਤੱਕ ਆ ਜੀ। ਤੇ ਆਹ ਜਿਹੜਾ ਇੰਚੀ ਟੇਪ ਦਾ ਇੱਧਰਲਾ ਜਿਹੜਾ ਸਿਰਾ ਆ, ਇਹਨੂੰ ਅਸੀਂ ਫੜ ਕੇ ਪੂਰਾ ਇੱਥੇ 12.5 ਦੇ ਤੱਕ ਇੱਥੇ ਮੋੜ ਲੈਣਾ, ਇਹਨੂੰ ਦੋਹਰਾ ਕਰ ਲੈਣਾ ਆ ਮਤਲਬ ਕਿ। ਠੀਕ ਹੈ ਜੀ। ਇਹਨੂੰ ਜਦੋਂ ਅਸੀਂ ਦੋਹਰਾ ਕਰ ਲਿਆ ਤੇ ਇੱਧਰੋਂ ਬਿਲਕੁਲ ਇੱਦਾਂ ਜਦੋਂ ਅਸੀਂ ਕਰ ਦੇਣਾ ਫੋਲਡ ਪੂਰਾ, ਤੇ ਇਹਦਾ ਜਿਹੜਾ ਇੱਥੇ ਇਹ ਫੋਲਡ ਆ ਜਿਹੜਾ ਪੂਰਾ, ਇਹਨੇ 6.25 ਤੇ ਹੋ ਜਾਣਾ। ਆਹ ਦੇਖੋ ਜੀ, ਮੈਂ ਦਿਖਾਉਂਦੀ ਤੁਹਾਨੂੰ। ਆਹ ਹੋ ਗਿਆ, ਇੱਥੇ ਤਾਂ ਹੋ ਗਿਆ 6.5। ਆਹ ਦੇਖੋ ਜੀ, ਪੂਰੀ ਆਹ 6 ਤੋਂ ਤੇ ਆਹ ਵੱਡੀ ਲਾਈਨ ਤੋਂ ਇੱਥੇ ਆ ਕੇ ਫੋਲਡ ਹੋਇਆ 6.25 ਤੇ। ਇਹ ਹੋ ਗਿਆ ਜੀ ਸਾਡਾ 6.25। ਤਾਂ ਜੇ ਅਸੀਂ 6.25 ਦਾ ਵੀ ਅੱਧ ਕਰਨਾ ਆ ਤੇ ਉਹ ਸਾਨੂੰ ਪਤਾ ਨਹੀਂ ਲੱਗਣਾ ਕਿੱਥੇ ਆ, ਤੇ 6.25 ਦਾ ਅਸੀਂ ਅੱਧ ਕਰਾਂਗੇ ਇੱਥੇ ਜਿੱਥੇ 6.25 ਹੋਏ ਆ। ਇਹਦਾ ਇੰਚੀ ਟੇਪ ਦਾ ਆ ਸਿਰਾ ਜਿਹੜਾ ਸ਼ੁਰੂ ਹੁੰਦਾ ਜਿੱਥੋਂ ਇੰਚੀ ਟੇਪ, ਉੱਥੋਂ ਇੱਥੇ ਕਰ ਲੈਣਾ ਆ। ਤੇ ਇਹਨੂੰ ਜਦੋਂ ਅਸੀਂ ਇੱਦਾਂ ਦੋਹਰਾ ਕਰਾਂਗੇ, ਪੂਰਾ ਜਿਹੜਾ ਇਹਦਾ ਫੋਲਡ ਆ ਉਹ ਕਿੱਥੇ ਆਉਣਾ ਆ? ਆਹ ਦੇਖੋ ਜੀ, 3 ਤੋਂ ਬਾਅਦ ਇੱਕ ਲਾਈਨ,
6.25 ਦਾ ਅੱਧ।
ਇਸ ਤਰ੍ਹਾਂ ਅਸੀਂ ਦੇਖ ਸਕਦੇ ਪੂਰੇ ਇੰਚੀ ਟੇਪ ਦੇ ਵਿੱਚ ਜਿੱਥੇ ਵੀ ਸਾਨੂੰ ਜ਼ਰੂਰਤ ਪਵੇ, ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ। ਸੋ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਮਿਲਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਅੱਜ ਤੱਕ ਇੰਨਾ ਹੀ। ਸੋ ਸਤਿ ਸ਼੍ਰੀ ਅਕਾਲ ਜੀ।